ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਬਾਈ ਤੇ ਕੱਲ ਤੇਈ ਜੂਨ ਨੂੰ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਦੋ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਖੇਤਰਾਂ ਵਿੱਚ ਵੱਧ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਘੱਟ ਮੀਂਹ ਪੈ ਸਕਦਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਸਭ ਤੋਂ ਪਹਿਲਾਂ ਤੁਸੀਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵੇਖ ਰਹੇ, ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ ਪੰਜਾਬ ਦੇ ਕਾਫੀ ਖੇਤਰ, ਖਾਸ ਕਰ ਸਰਹੱਦੀ ਇਲਾਕੇ ਜਾਂ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਹਲਕੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ। ਚੰਡੀਗੜ੍ਹ ਹੋ ਗਿਆ, ਨਾਲ ਲੱਗਦੇ ਹਰਿਆਣਾ, ਰਾਜਸਥਾਨ, ਆਪਣੇ ਹਰਿਆਣਾ ਦੇ ਤੇ ਪੰਜਾਬ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਖੇਤਰ, ਇਹਨਾਂ ਵਿੱਚ ਕਾਫੀ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਤੇ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਕਾਰਵਾਈ ਚੱਲ ਰਹੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਹੋ ਗਿਆ ਜਾਂ ਸਰਹੱਦੀ ਇਲਾਕੇ ਕੁਛ ਹੋ ਗਏ, ਠੀਕ ਹੈ, ਇੱਥੇ ਜਿਹੜੀ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਚੱਲ ਰਹੀ, ਯਾਨੀ ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਰਹੇ ਨੇ। ਚੰਡੀਗੜ੍ਹ ਹੋ ਗਿਆ, ਨਾਲ ਲੱਗਦੇ ਹਰਿਆਣਾ ਦੇ ਪੰਜਾਬ ਦੇ ਖੇਤਰ ਹੋ ਗਏ, ਪੱਛਮੀ ਯੂਪੀ ਜਾਂ ਯੂਪੀ ਦੇ ਨਾਲ ਲੱਗਦੇ ਕੁਛ ਹਰਿਆਣਾ ਦੇ ਖੇਤਰਾਂ ਵਿੱਚ ਜਿਹੜੇ ਮੀਂਹ ਦਰਜ ਕੀਤਾ ਜਾ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਅੱਜ ਬਾਈ ਜੂਨ ਤੇ ਕੱਲ੍ਹ ਤੇਈ ਜੂਨ, ਠੀਕ ਹੈ, ਦੋ ਦਿਨਾਂ ਦੇ ਵਿੱਚ ਚਾਂਸ ਰਹਿਣਗੇ, ਯਾਨੀ ਕਿ ਅੱਜ ਤੇ ਕੱਲ੍ਹ ਇਹ ਦੋ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਅਸਾਰ ਰਹਿਣਗੇ। ਤੁਹਾਨੂੰ ਜੋ ਸੈਟਲਾਈਟ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਵੇਖ ਸਕਦੇ ਹੋ ਸੈਟਲਾਈਟ ਤਸਵੀਰਾਂ ਵਿੱਚ ਪੰਜਾਬ ਦੇ ਕਾਫੀ ਖੇਤਰਾਂ ਮੀਂਹ ਜਿਹੜਾ ਪੈ ਸਕਦਾ, ਯਾਨੀ ਕਿ ਪੰਜਾਬ ਦੇ ਘੱਟੋ ਘੱਟ ਸੱਠ ਤੋਂ ਸੱਤਰ, ਸੱਤਰ ਤੋਂ ਪਝੱਤਰ ਪਰਸੈਂਟ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਹਲਕੇ ਤੋਂ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਝੱਟਾਂ ਜਿਹੜੀਆਂ ਲੱਗ ਸਕਦੀਆਂ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰਾਂ ਵਿੱਚ ਕਾਫੀ ਜਿਹੜੇ ਚਾਂਸ ਰਹਿਣਗੇ। ਰਾਜਸਥਾਨ ਦੇ ਹੋ ਸਕਦਾ ਕੁਛ ਸ਼੍ਰੀ ਗੰਗਾ ਨਗਰ ਸ਼੍ਰੀ ਗੰਗਾ ਨਗਰ ਹੋ ਗਿਆ ਜਾਂ ਪੰਜਾਬ ਦੇ ਦੱਖਣੀ ਖੇਤਰ ਫਾਜ਼ਿਲਕਾ ਹੋ ਗਿਆ, ਅਮਲੋਟ, ਅਬੋਹਰ ਹੋ ਗਏ, ਉਸ ਤੋਂ ਬਾਅਦ ਰਾਜਸਥਾਨ ਆਪਣਾ ਅਨੂਪਗੜ੍ਹ ਹੋ ਗਿਆ, ਸ਼੍ਰੀ ਗੰਗਾ ਹਨੂੰਮਾਨਗੜ੍ਹ ਹੋ ਗਿਆ, ਸੰਗਰੀਆ ਹੋ ਗਿਆ ਜਾਂ ਕੁਛ ਸਿਰਸਾ, ਹਿਸਾਰ ਦੇ ਖੇਤਰ ਹੋ ਗਏ ਜਾਂ ਬਾਕੀ ਚੂਰੂ ਦੇ ਇਲਾਕੇ, ਇਹਨਾਂ ਵਿੱਚ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ। ਬਾਕੀ ਪੰਜਾਬ ਦੇ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੂਰਬੀ ਖੇਤਰ ਹੋ ਗਏ, ਪਹਾੜਾਂ ਵਾਲੀ ਸਾਈਡ ਦੇ ਮੱਧ ਕੇਂਦਰ ਹੋ ਗਏ, ਸਰਹੱਦੀ ਇਲਾਕੇ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਹਰਿਆਣਾ ਦੇ ਖੇਤਰ ਹੋ ਗਏ, ਪੰਜਾਬ ਦੇ ਨਾਲ ਲੱਗਦੇ ਤੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਾਫੀ ਜਿਹੜੇ ਅਸਾਰ ਬਣਦੇ ਦਿਖਾਈ ਦੇ ਰਹੇ। ਅੱਜ ਬਾਈ ਤੇ ਕੱਲ੍ਹ ਤੇਈ ਜੂਨ ਦੋ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਅਸਾਰ ਰਹਿਣਗੇ, ਯਾਨੀ ਕਿ ਜੇਕਰ ਅੱਜ ਕਾਰਵਾਈਆਂ ਜ਼ਿਆਦਾ ਹੁੰਦੀਆਂ, ਜ਼ਿਆਦਾ ਇਲਾਕਿਆਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਜ਼ਿਆਦਾ ਹਲਚਲਾਂ ਹੁੰਦੀਆਂ ਨੇ, ਤਾਂ ਕੱਲ੍ਹ ਅਸਾਰ ਥੋੜ੍ਹੇ ਘੱਟ ਰਹਿਣਗੇ, ਯਾਨੀ ਕਿ ਕੱਲ੍ਹ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ। ਜੇਕਰ ਅੱਜ ਕਾਰਵਾਈ ਘੱਟ ਹੁੰਦੀ ਤਾਂ ਕੱਲ੍ਹ ਚਾਂਸ ਫੁੱਲ ਰਹਿਣਗੇ, ਯਾਨੀ ਕੱਲ੍ਹ ਕਾਫੀ ਖੇਤਰਾਂ ਵਿੱਚ ਮੀਂਹ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਘੱਟੋ ਘੱਟ ਸੱਤਰ ਤੋਂ ਪਝੱਤਰ ਜਾਂ ਪਝੱਤਰ ਤੋਂ ਅੱਸੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹੇ, ਕਣੀਆਂ ਤੋਂ ਲੈ ਕੇ ਕਿਤੇ ਕਿਤੇ ਹਲਕਾ ਤੇ ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲ ਸਕਦੇ। ਕਿਤੇ ਹੋ ਸਕਦਾ ਕੇਵਲ ਹਨੇਰੀ ਪਹੁੰਚ ਸਕਦੀ, ਯਾਨੀ ਕਿ ਠੰਡੀਆਂ ਹਵਾਵਾਂ ਤੇ ਕਿਣਮਿਣ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ। ਕੁਝ ਖੇਤਰ ਹੋਣਗੇ ਜਿੱਥੇ ਕਿ ਵਧੀਆ ਮੀਂਹ ਦਰਜ ਕੀਤਾ ਜਾ ਸਕਦਾ ਪੰਜਾਬ ਦੇ। ਭਾਵੇਂ ਇਸ ਵਿੱਚ ਆਪਾਂ ਗੱਲ ਕਰੀਏ ਜ਼ਿਆਦਾ ਜਿਹੜੇ ਖੇਤਰ ਪ੍ਰਭਾਵਿਤ ਹੋ ਸਕਦੇ ਨੇ ਪੰਜਾਬ ਦੇ, ਬਿਲਕੁਲ ਆ ਜਿਹੜੇ ਆ ਆਪਣੇ ਸਰਹੱਦੀ ਇਲਾਕੇ, ਖਾਸ ਕਰ ਫਿਰੋਜ਼ਪੁਰ ਹੋ ਗਿਆ ਜਾਂ ਉਸ 'ਤੇ ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਨਾਲ ਲੱਗਦੇ ਮੋਗਾ ਦੇ ਖੇਤਰ ਹੋ ਗਏ, ਜੀਰਾ ਹੋ ਗਿਆ ਤੇ ਬਾਕੀ ਜਿਹੜੇ ਪਠਾਨਕੋਟ, ਗੁਰਦਾਸਪੁਰ ਹੋ ਗਏ, ਪਹਾੜਾਂ ਵਾਲੀ ਸਾਈਡ ਦੇ ਇਲਾਕੇ ਕੋਈ ਹੁਸ਼ਿਆਰਪੁਰ ਹੋ ਗਿਆ, ਨਵਾਂਸ਼ਹਿਰ, ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਦੇ ਇਲਾਕੇ, ਮੱਧ ਕੇਂਦਰ ਹੋ ਗਿਆ ਜਾਂ ਲੁਧਿਆਣਾ ਆਪਣਾ ਹੋ ਗਿਆ, ਤੇ ਉਸ ਤੋਂ ਬਾਅਦ ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਆਪਣਾ ਪਟਿਆਲਾ, ਸੰਗਰੂਰ ਹੋ ਗਿਆ, ਕੁਛ ਮਾਨਸਾ ਦੇ ਖੇਤਰ ਹੋ ਗਏ ਜਾਂ ਕੁਛ ਬਠਿੰਡਾ ਦੇ ਇੱਕਾ ਦੁੱਕਾ ਭਾਗ ਹੋ ਸਕਦੇ ਨੇ, ਬਰਨਾਲਾ ਦੇ ਕੁਛ ਖੇਤਰ ਹੋ ਗਏ, ਜਲੰਧਰ, ਕਪੂਰਥਲਾ ਹੋ ਗਿਆ ਜਾਂ ਗੁਰਦਾਸਪੁਰ ਦੇ ਖੇਤਰ ਹੋ ਗਏ, ਠੀਕ ਹੈ। ਇੱਥੇ ਜਿਹੜੀ ਸੰਭਾਵਨਾ ਕਾਫੀ ਜਿਹੜੀ ਬਣਦੀ ਦਿਖਾਈ ਦੇ ਰਹੀ। ਬਾਕੀ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਅਮਲੋਟ, ਅਬੋਹਰ ਹੋ ਗਿਆ, ਜਾਂ ਇਸ ਦੇ ਨਾਲ ਆਪਾਂ ਗੱਲ ਕਰੀਏ ਕੁਛ ਖੇਤਰ ਹੋ ਗਏ ਤੇ ਇਹਨਾਂ ਵਿੱਚ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤੇ ਬਾਕੀ ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ ਜਾਂ ਬੀਕਾਨੇਰ ਦੇ ਖੇਤਰ ਹੋ ਗਏ, ਚੂਰੂ, ਸੰਗਰੀਆ ਹੋ ਗਏ, ਇਹਨਾਂ ਵਿੱਚ ਟੁੱਟਵੀਆਂ ਕਿਤੇ ਕਿਤੇ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਬਾਕੀ ਸਿਰਸਾ, ਹਿਸਾਰ, ਫਤਿਹਾਬਾਦ ਵਿੱਚ ਟੁੱਟਵੀਆਂ ਕਾਰਵਾਈਆਂ ਰਹਿਣਗੀਆਂ। ਬਾਕੀ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ, ਆ ਜੀਂਦ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਪਾਣੀਪਤ, ਸੋਨੀਪਤ, ਕਰਨਾਲ ਤੋਂ ਲੈ ਕੇ ਦਿੱਲੀ ਦੇ ਖੇਤਰ ਹੋ ਗਏ, ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਜਾਂ ਯੂਪੀ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ ਸਹਾਰਨਪੁਰ ਹੋ ਗਿਆ, ਪੀਲੀਭੀਤ ਹੋ ਗਿਆ ਜਾਂ ਆਪਣਾ ਮੁਰਾਦਾਬਾਦ ਹੋ ਗਿਆ, ਪੱਛਮੀ ਉੱਤਰੀ ਜਿਹੜੇ ਆਪਣੇ ਖੇਤਰ ਹੈਗੇ ਨੇ, ਠੀਕ ਹੈ, ਯੂਪੀ ਦੇ ਖੇਤਰ, ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ ਹੈ। ਤੇ ਕੁਝ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨੇ ਤੇ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲ ਸਕਦੇ। ਦੋ ਦਿਨਾਂ ਦੇ ਵਿੱਚ ਆਸਾਰ ਜਿਹੜੇ ਰਹਿਣਗੇ ਬਾਈ ਤੇ ਤੇਈ ਜੂਨ, ਠੀਕ ਹੈ, ਦੋ ਦਿਨਾਂ ਦੇ ਵਿੱਚ ਅੱਜ ਵੀ ਜਿਹੜੇ ਕਾਰਵਾਈਆਂ ਹੋਣਗੀਆਂ ਤੇ ਕੱਲ੍ਹ ਵੀ ਕਾਰਵਾਈਆਂ ਹੋਣ ਦੇ ਆਸਾਰ ਨੇ। ਜੇਕਰ ਅੱਜ ਘੱਟ ਹੁੰਦੀ ਹੈ ਤੇ ਕੱਲ੍ਹ ਜ਼ਿਆਦਾ ਰਹਿਣਗੇ, ਜੇਕਰ ਅੱਜ ਜ਼ਿਆਦਾ ਇਲਾਕਿਆਂ ਵਿੱਚ ਕਾਰਵਾਈਆਂ ਹੋ ਸਕਦੀਆਂ, ਕੱਲ੍ਹ ਜਿਹੜੇ ਘੱਟ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।